ਅੱਜ ਸਾਡੇ ਦਰਮਿਆਨ ਬਹੁਤ ਹੀ ਪ੍ਰਤਿਭਾਵਾਨ ਅਦਾਕਾਰ ਜਸਵਿੰਦਰ ਭੱਲਾ ਜੀ ਮੌਜੂਦ ਨੇ, ਜਿਨ੍ਹਾਂ ਦੀ 31 ਅਗਸਤ ਨੂੰ ਫਿਲਮ ਆ ਰਹੀ ਹੈ ਮਰ ਗਏ ਹੋਏ ਲੋਕੋ। ਆਪਾਂ ਉਹਨਾਂ ਦੀ ਫਿਲਮ ਬਾਰੇ ਤੇ ਉਹਨਾਂ ਦੇ ਕਿਰਦਾਰ ਬਾਰੇ ਗੱਲ ਕਰਦੇ ਹਾਂ। ਭੱਲਾ ਜੀ,
ਸਤਿ ਸ਼੍ਰੀ ਅਕਾਲ ਔਜਲਾ ਸਾਹਿਬ, ਬੜੇ ਮੁੱਦਤਾਂ ਬਾਅਦ ਤੁਹਾਡੇ ਨਾਲ ਮੁਲਾਕਾਤ ਹੋਈ। ਮੈਂ ਕਿੰਨੀ ਵਾਰੀ ਨੈੱਟ 'ਤੇ ਦੇਖਦਾ ਨਾ ਕਿ ਭਾਜੀ ਹਰੇਕ ਦੀ ਇੰਟਰਵਿਊ ਲਈ ਜਾਂਦੇ, ਮੇਰੇ ਕੋਲ ਕਦੇ ਆਏ ਹੀ ਨਹੀਂ।
Thank you.
Sir, film ਆ ਰਹੀ ਆ ਮਰ ਗਏ ਲੋਕੋ, ਗਿੱਪੀ ਗਰੇਵਾਲ ਜੀ ਦੀ ਪ੍ਰੋਡਕਸ਼ਨ ਹੇਠ, ਔਰ ਇਸ ਫਿਲਮ ਦੇ ਵਿੱਚ ਸਾਰੀ ਸਟਾਰ ਕਾਸਟ ਤਕਰੀਬਨ ਉਹੀ ਆ ਜਿਹੜੀ ਕਿ ਤੁਸੀਂ ਕੈਰੀ ਔਨ ਜੱਟਾ ਦੇ ਵਿੱਚ ਦੇਖੀ, ਤੇ ਆਪ ਹੀ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਫਿਲਮ ਦੇ ਵਿੱਚ ਹੱਸੀ ਖੁਸ਼ੀ, ਧੂਮ ਧੜੱਕਾ, ਪੰਚਬਾਜ਼ੀ ਕਿੰਨੀ ਕੁ ਹੋਏਗੀ। ਔਰ ਇੱਕ ਐਸੇ ਮੁੱਦੇ ਨੂੰ ਲੈ ਕੇ ਫਿਲਮ ਇਹਨਾਂ ਨੇ ਬਣਾਈ ਆ। ਇਹਦੇ ਨਾਲ ਦੀਆਂ ਫਿਲਮਾਂ ਬਾਲੀਵੁੱਡ ਵਿੱਚ ਵੀ ਆਈਆਂ ਨੇ, ਪਰ ਇਹਦੇ ਵਿੱਚ ਬਾਕੀਆਂ ਨਾਲੋਂ ਵੱਖਰਾਪਣ ਇਸ ਕਰਕੇ ਦਿਖਾਇਆ ਵਾ ਕਿ ਉੱਪਰ ਪਰਲੋਕ ਦੇ ਵਿੱਚ ਜਿਵੇਂ ਦਿਖਾਉਂਦੇ ਆ ਧਰਮਰਾਜ ਹੁੰਦੇ ਆ, ਯਮਰਾਜ ਜੀ ਹੁੰਦੇ ਆ, ਹੋਰ ਬਹੁਤ ਸਾਰੇ ਕਿਰਦਾਰ ਹੁੰਦੇ ਆ, ਪਰ ਇਹਦੇ ਵਿੱਚ ਦਿਖਾਇਆ ਕਰਮਰਾਜ, ਜਿਹੜਾ ਮੇਰਾ ਕਰੈਕਟਰ ਹੈ। ਔਰ ਕਰਮਰਾਜ ਇੱਕ ਐਸਾ ਕਰੈਕਟਰ ਹੈ ਜਿਹਨੂੰ ਇਲੈਕਸ਼ਨ ਲੜਨੀ ਪਈ ਉੱਥੇ। ਜਿਵੇਂ ਸਾਡੇ ਧਰਤੀ ਦੇ ਉੱਤੇ ਡੈਮੋਕ੍ਰੇਸੀ ਆ, ਅਸੀਂ ਆਪਣਾ ਨੇਤਾ ਚੁਣ ਸਕਦੇ ਹਾਂ, ਉੱਪਰ ਵੀ ਜਿਹੜੀ ਕਰਮਰਾਜ ਦੀ ਚੋਣ ਹੁੰਦੀ ਆ ਔਰ ਬਾਕੀ ਉਹਦੇ ਥੱਲਾ ਅਮਲਾ ਫੈਲਾ, ਉਹ ਸਾਰੀ ਵੋਟਾਂ ਦੇ ਜ਼ਰੀਏ ਹੁੰਦੀ ਆ।
ਉੱਥੇ ਤੁਹਾਡਾ ਕਿਹਦੇ ਨਾਲ ਮੁਕਾਬਲਾ ਸੀ?
ਉਹਦਾ ਮੇਰਾ ਜੀ ਗੁਰਪ੍ਰੀਤ ਘੁੱਗੀ ਜੀ ਨਾਲ। ਮੈਂ ਉਹਨੂੰ 15,000 ਵੋਟਾਂ 'ਤੇ ਹਰਾ ਕੇ ਮੈਂ ਕਰਮਰਾਜ ਬਣਿਆ। ਔਰ ਬਸ ਉਹ ਇਸੇ ਗੱਲ 'ਤੇ ਮੇਰੇ ਨਾਲ ਚਿੜ ਖਾਂਦਾ ਰਹਿੰਦਾ ਬਈ ਇਹ ਕਿਉਂ ਕਰਮਰਾਜ ਬਣ ਗਿਆ, ਔਰ ਮੇਰੇ 'ਚ ਗਲਤੀਆਂ ਲੱਭਦਾ ਰਹਿੰਦਾ। ਔਰ ਇੱਕ ਗਲਤੀ ਕਰਮਜੀਤ ਅਨਮੋਲ ਕੋਲੋਂ ਹੋ ਜਾਂਦੀ ਹੈ, ਜਿਹੜਾ ਮੇਰੇ ਘਰ ਵਾਲੀ ਦਾ ਭਤੀਜਾ ਮੈਂ ਜਮਦੂਤ ਭਰਤੀ ਕੀਤਾ ਹੁੰਦਾ, ਉਹ ਗਲਤੀ ਨਾਲ ਥੱਲੇ ਚੱਕਣਾ ਬਿੰਨੂ ਨੂੰ ਹੁੰਦਾ ਤੇ ਚੱਕ ਲਿਆਉਂਦਾ ਉੱਪਰ ਗਿੱਪੀ ਨੂੰ। ਅੱਗੋਂ ਫਿਲਮ ਸਾਰੀ ਕਿੱਦਾਂ ਚੱਲਦੀ ਆ, ਉਸ ਦੇ ਇਰਦ ਗਿਰਦ ਸਾਰੀ ਫਿਲਮ ਘੁੰਮਦੀ ਆ। ਔਰ ਇਸ ਫਿਲਮ ਦੇ ਵਿੱਚ ਮੇਰਾ ਕਿਰਦਾਰ ਕਰਮਰਾਜ ਦਾ, ਔਰ ਘੁੱਗੀ ਵਾਰ-ਵਾਰ ਮੈਨੂੰ ਕਹਿੰਦਾ ਅਸਤੀਫਾ ਦੇ, ਗਲਤੀ ਹੋਈ ਆ, ਅਸਤੀਫਾ ਦੇ। ਫਿਰ ਮੈਂ ਉਹਨੂੰ ਕਹਿੰਦਾ ਵੀ ਪੁੱਤਰਾ ਅਸਤੀਫਾ ਤੇ ਮੈਂ ਦੇ ਦਿਆਂ, ਸ਼ਾਇਦ ਤੈਨੂੰ ਇਹ ਨਹੀਂ ਪਤਾ ਕਿ ਰਾਜ ਤੇ ਖਾਜ ਆਪ ਕਰਕੇ ਸਵਾਦ ਆਉਂਦਾ।
ਅੱਛਾ, ਜਿਸ ਤਰ੍ਹਾਂ ਤੁਹਾਡੇ ਹਮੇਸ਼ਾ ਤਕੀਆ ਕਲਾਮ ਹੁੰਦੇ ਨੇ ਬਣਾਏ ਹੋਏ, ਤੇ ਇਹਦੇ ਵਿੱਚ ਵੀ ਕੋਈ ਤਕੀਆ ਕਲਾਮ ਵਰਤੇ ਨੇ?
ਇੱਕ ਤਾਂ ਇਹੀ ਹੈ ਜੀ, ਰਾਜ ਤੇ ਖਾਜ ਆਪ ਕਰਕੇ ਸਵਾਦ ਆਉਂਦਾ। ਤੇ ਇੱਕ ਜਦੋਂ ਮੈਨੂੰ ਵਾਰ-ਵਾਰ ਇਹ ਗੱਲ ਕਹਿੰਦੇ ਆ ਵੀ ਤੂੰ ਆਹ ਕੀਤਾ, ਭਾਈ ਭਤੀਜਾਵਾਦ ਭਰਤੀ ਕੀਤਾ, ਆਪਣੀ ਘਰ ਵਾਲੀ ਦਾ ਭਤੀਜਾ ਬਣਾਇਆ, ਉਹ ਕਹਿੰਦਾ ਜੇ ਜਿੱਤ ਕੇ ਹੁਣ ਵੀ ਨਾ ਕੀਤਾ ਰਾਜ, ਫਿਰ ਅਸੀਂ ਟੱਟੂ ਦੇ ਕਰਮਰਾਜ। ਇਹ ਵੀ ਤਕੀਆ ਕਲਾਮ ਹੈ ਇਸ ਫਿਲਮ ਦੇ ਵਿੱਚ।
ਇਹ 'ਚ ਰਾਜਨੀਤਿਕ ਸਟਾਇਰ ਵੀ ਲੱਗਦਾ, ਕੀ ਖਿਆਲ ਹੈ?
ਹਾਂ, ਰਾਜਨੀਤਿਕ ਸਟਾਇਰ ਇਹੀ ਹੈ ਜਿਹੜੀ ਉੱਪਰ ਪੋਲੀਟਿਕਸ ਦਿਖਾਈ ਆ, ਮੈਨੂੰ ਹਰਾ ਕੇ, ਮੈਨੂੰ ਸਿੱਟ ਕੇ, ਮੇਰੀਆਂ ਗਲਤੀਆਂ ਲੱਭ ਕੇ ਦੂਜਾ ਬੰਦਾ ਗੱਦੀ 'ਤੇ ਬੈਠਣਾ ਚਾਹੁੰਦਾ, ਇਹ ਚੀਜ਼ ਹੈ।
ਜਿਸ ਭੱਲਾ ਜੀ, ਇੱਦਾਂ ਨਹੀਂ ਲੱਗਦਾ ਕਿ ਜਿਹਦੇ ਵਿੱਚ ਤੁਸੀਂ ਹੋਵੋ, ਬੀਨੂ ਢਿੱਲੋਂ ਜੀ ਨੇ ਅਤੇ ਗੁਰਪ੍ਰੀਤ ਘੁੱਗੀ ਨੇ, ਇੱਕ ਅਜਿਹਾ ਬ੍ਰਾਂਡ ਬਣ ਗਿਆ ਅਤੇ ਪੰਜਾਬੀ ਫਿਲਮ ਦੀ ਸਫਲਤਾ ਜਿਵੇਂ ਕਹਿੰਦਾ ਜੀ ਵੱਟ 'ਤੇ?
ਕੋਸ਼ਿਸ਼ ਤਾਂ ਇਹੀ ਹੈ ਜੀ ਵੀ ਜੇ ਇਹ ਅਸੀਂ ਸਿਚੁਏਸ਼ਨ ਲੋਕਾਂ ਤੱਕ ਲਿਆਤੀ ਆ ਵੀ ਜਿੱਥੇ ਇਹ ਸਟਾਰ ਕਾਸਟ ਤੁਹਾਨੂੰ ਫਿਲਮਾਂ 'ਚ ਦੇਖਣ ਨੂੰ ਮਿਲਦੀ ਆ ਤਾਂ ਦਰਸ਼ਕ ਉਮੜ ਕੇ ਆਉਂਦੇ ਆ ਸਿਨੇਮਾ ਘਰਾਂ ਦੇ ਵਿੱਚ। ਫਿਰ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਦੀ ਕਸੌਟੀ 'ਤੇ ਹਮੇਸ਼ਾ ਖਰੇ ਉਤਰਦੇ ਰਹੀਏ, ਉਹਨਾਂ ਨੂੰ ਐਸੀ ਸਮੱਗਰੀ ਪਰੋਸੀਏ ਜਿਹੜੀ ਕਿ ਉਹ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਸਕਣ, ਧੀਆਂ ਭੈਣਾਂ ਦੇ ਵਿੱਚ, ਆਪਣੇ ਬੱਚਿਆਂ ਦੇ ਵਿੱਚ ਕੋਈ ਵਲਗਰ ਨਾ ਹੋਵੇ, ਔਰ ਜਿਹੜਾ ਹਾਸਾ ਠੱਠਾ ਅਸੀਂ ਫੈਮਿਲੀ ਦੇ ਵਿੱਚ ਬੈਠ ਕੇ ਕਰ ਸਕਦੇ ਹਾਂ ਉਹੀ ਅਸੀਂ ਥੀਏਟਰ ਦੇ ਵਿੱਚ ਬੈਠ ਕੇ ਸੁਣ ਸਕੀਏ। ਔਰ ਇਹੀ ਕੋਸ਼ਿਸ਼ ਸਾਰੇ ਪ੍ਰੋਡਿਊਸਰ ਡਾਇਰੈਕਟਰ ਕਰਦੇ ਆ। ਔਰ ਮੈਂ ਮਾਣ ਨਾਲ ਕਹਿ ਸਕਦਾ ਕਿ ਸਨ 2000 ਜਦੋਂ ਤੋਂ ਮਾਨ ਜੀ ਦੀਆਂ ਫਿਲਮਾਂ ਆਉਣੀਆਂ ਸ਼ੁਰੂ ਹੋਈਆਂ, ਹਰਭਜਨ ਮਾਨ ਜੀ ਦੀਆਂ ਜੀ ਆਇਆਂ ਨੂੰ, ਉਸ ਤੋਂ ਬਾਅਦ ਲਗਾਤਾਰ, ਪਹਿਲਾਂ ਵੀ ਵਿੱਚੋਂ ਟਾਵੀਆਂ ਟੱਲੀਆਂ ਫਿਲਮਾਂ ਬਹੁਤ ਸਾਫ਼ ਸੁਥਰੀਆਂ, ਜਿਵੇਂ ਮਾਹੌਲ ਠੀਕ ਹੈ, ਔਰ ਹੋਰ ਕਿੰਨੀਆਂ ਫਿਲਮਾਂ, ਚੰਨ ਪਰਦੇਸੀ ਆਈ ਸੀ ਫਿਲਮ, ਅੱਜ ਤੱਕ ਸਾਡੇ ਲਈ ਇਹ ਇੱਕ ਨੀਂਹ ਪੱਥਰ ਹੈ, ਹੈ ਨਾ, ਉਹ ਫਿਲਮ ਮੀਲ ਪੱਥਰ ਹੈ।
ਜੀ ਹਾਂ,
ਸੋ ਇਸੇ ਤਰ੍ਹਾਂ ਹੁਣ ਜਿਹੜੀਆਂ ਫਿਲਮਾਂ ਆ ਰਹੀਆਂ ਨੇ, ਮੈਂ ਕਹੂੰਗਾ ਕੋਈ ਟਾਮੀ ਟੱਲੀ ਫਿਲਮ ਵੀ ਐਸੀ ਨਹੀਂ ਰਹੀ ਜਿਹਦੇ ਵਿੱਚ ਕੋਈ ਵਲਗਰ ਡਾਇਲਾਗ ਸਾਨੂੰ ਦੇਖਣ ਨੂੰ ਜਾਂ ਸੁਣਨ ਨੂੰ ਮਿਲਦਾ ਹੋਊਗਾ। ਇਹ ਸਾਡੇ ਲਈ ਇੱਕ ਬੜੀ ਕਾਮਯਾਬੀ ਦੀ ਗੱਲ ਆ ਕਿ ਸਾਡੇ ਪ੍ਰੋਡਿਊਸਰ, ਡਾਇਰੈਕਟਰ, ਆਰਟਿਸਟ ਇਸ ਗੱਲ ਦਾ ਧਿਆਨ ਰੱਖਦੇ ਹੋਏ ਇੱਦਾਂ ਦੀਆਂ ਫਿਲਮਾਂ ਪਰੋਸਦੇ ਨੇ ਕਿ ਹਿੰਦੀ ਫਿਲਮਾਂ ਵਾਲੇ ਫਿਲਮ ਰਿਲੀਜ਼ ਕਰਨ ਤੋਂ ਪਹਿਲਾਂ ਪੁੱਛਦੇ ਨੇ ਕਿ ਇਸ ਹਫਤੇ ਕਿਹੜੀ ਪੰਜਾਬੀ ਫਿਲਮ ਲੱਗਦੀ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ।
ਬਹੁਤ ਵਧੀਆ ਗੱਲ ਹੈ ਪੰਜਾਬੀ ਸਿਨੇਮੇ ਲਈ। ਅਤੇ ਜਿਸ ਤਰ੍ਹਾਂ ਦੀਆਂ ਹੁਣ ਫਿਲਮਾਂ ਲੋਕ ਪਸੰਦ ਕਰ ਰਹੇ ਨੇ, ਨੌਜਵਾਨ ਪੀੜ੍ਹੀ ਪਸੰਦ ਕਰ ਰਹੀ ਹੈ ਖਾਸ ਕਰਕੇ, ਇਹ ਨਹੀਂ ਲੱਗਦਾ ਕਿ ਅਜੋਕੇ ਦੌਰ ਜਿਹੜਾ ਮਾਹੌਲ ਹੈ ਜਾਂ ਹਰੇਕ ਨੂੰ ਕਿਸੇ ਨਾ ਕਿਸੇ ਜਿਹੜੇ ਬੰਦੇ ਨੇ ਟੈਨਸ਼ਨ ਦੇ ਵਿੱਚ ਨੇ, ਅਤੇ ਜਿਸ ਕਰਕੇ ਫਿਲਮਾਂ ਨੂੰ ਜ਼ਿਆਦਾ ਹੁੰਗਾਰਾ ਮਿਲ ਰਿਹਾ?
This is one of the reason ਵੀ ਜੇ ਕਹਿ ਸਕਦੇ ਹਾਂ ਅਸੀਂ ਸੀਰੀਅਸ ਫਿਲਮਾਂ ਜਾਂ ਜਿਹੜੀਆਂ ਸੰਜੀਦਾ ਫਿਲਮਾਂ ਨੇ ਉਹ ਬਹੁਤੀਆਂ ਨਹੀਂ ਚੱਲਦੀਆਂ, ਕਮਰਸ਼ੀਅਲੀ ਉਸ ਲੈਵਲ ਤੱਕ ਬਿਜ਼ਨਸ ਨਹੀਂ ਕਰਦੀਆਂ। ਉਹਦਾ ਇੱਕ ਰੀਜ਼ਨ ਵੀ ਇਹੀ ਆ। ਆਹ ਕਿੰਨੀਆਂ ਅੱਛੀਆਂ ਫਿਲਮਾਂ ਆਈਆਂ, ਦਾਣਾ ਪਾਣੀ ਫਿਲਮ ਆਈ, ਅਸੀਸ ਫਿਲਮ ਆਈ ਰਾਣਾ ਜੀ ਦੀ, ਹੋਰ ਕਿੰਨੀਆਂ ਆਈਆਂ, ਪਰ ਉਹ ਕਮਰਸ਼ੀਅਲ ਓਨਾ ਨਹੀਂ ਕਰ ਸਕੀਆਂ ਜਿੰਨੀ ਸਾਨੂੰ ਉਮੀਦ ਸੀ। ਅਰਦਾਸ ਫਿਲਮ ਇੱਕ ਗਈ ਬਹੁਤ ਅੱਛੀ। ਸੋ ਵਿੱਚੋਂ ਵਿੱਚੋਂ ਫਿਲਮਾਂ ਨਿਕਲ ਜਾਂਦੀਆਂ ਨੇ ਬਹੁਤ ਅੱਛੀਆਂ, ਪਰ ਮੈਜੋਰਟੀ ਜਿਹੜੀ ਜਾਂਦੀ ਆ ਉਹ ਹੱਸਣ ਖੇਡਣ ਵਾਲੀਆਂ ਫਿਲਮਾਂ ਦੀ ਜਾਂਦੀ ਆ, ਕਾਮੇਡੀ ਫਿਲਮਾਂ ਦੀ ਜਾਂਦੀ ਆ। ਇੱਕ ਰੀਜ਼ਨ ਇਹ ਵੀ ਹੋ ਸਕਦਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦਰਸ਼ਕ ਸੋਚਦੇ ਹੋਣ ਜਾਂ ਜ਼ਿੰਦਗੀ ਦੇ ਵਿੱਚ ਹੋਰ ਦੁੱਖੜੇ ਥੋੜ੍ਹੇ ਨੇ, ਜੇ 3 ਘੰਟੇ ਜਾ ਕੇ 2.5 ਘੰਟੇ ਜਾ ਕੇ ਸਿਨੇਮੇ 'ਚ ਵੀ ਰੋਈ ਜਾਣਾ ਤੇ ਫਿਰ ਕੀ ਫਾਇਦਾ ਇੱਥੇ ਆਉਣ ਦਾ।
ਖਾਸ ਕਰਕੇ ਯੂਥ ਇਸ ਚੀਜ਼ ਨੂੰ ਜ਼ਰੂਰ ਸੋਚ ਰਿਹਾ ਕਿ ਚਲੋ ਜੀ ਮਨੋਰੰਜਨ ਕਰਨਾ ਜਿਹੜਾ ਹੈ 2 ਘੰਟੇ ਆਪਾਂ ਕਿਸੇ ਹਾਸੀ ਮਜ਼ਾਕ ਵਾਲੀ ਫਿਲਮ ਨੂੰ ਜ਼ਰੂਰ ਦੇਖੀਏ।
ਬਹੁਤ ਅੱਛੀ ਗੱਲ ਆ ਵੀ ਉਹ ਐਸੀਆਂ ਫਿਲਮਾਂ ਨੂੰ ਲਾਈਕ ਕਰਦੇ ਨੇ, ਪਰ ਸਾਡੇ ਡਾਇਰੈਕਟਰ, ਸਾਡੇ ਪ੍ਰੋਡਿਊਸਰ, ਸਾਡੇ ਰਾਈਟਰਸ ਦਾ ਬੇਨਤੀ ਮੈਂ ਕਰੂੰਗਾ ਉਹਨਾਂ ਨੂੰ ਵੀ ਐਸੀਆਂ ਫਿਲਮਾਂ ਕਾਮੇਡੀ ਬਣਾਉਣ, ਪਰ ਉਹਦੇ ਵਿੱਚ ਇੱਕ ਐਸਾ ਲਿਪਟਵਾਂ ਸੰਦੇਸ਼ ਹੋਵੇ ਜਿਹੜਾ ਕਿ ਉਹਨਾਂ ਨੂੰ ਧੁਰ ਤੱਕ ਸੋਚਣ ਲਈ ਮਜਬੂਰ ਕਰਦਾ ਰਹੇ ਔਰ ਕਿਸੇ ਨਾ ਕਿਸੇ ਹੱਦ ਤੱਕ ਸਾਡੀ ਸੁਸਾਇਟੀ ਨੂੰ ਕੁਛ ਨਾ ਕੁਛ ਉਹ ਪ੍ਰਦਾਨ ਕਰ ਜਾਣ। 420 ਫਿਲਮ ਰਿਟਰਨ ਸੁਪਰਹਿੱਟ ਫਿਲਮ ਲੋਕਾਂ ਨੇ ਪਸੰਦ ਕੀਤੀ, ਕਾਮੇਡੀ।
ਹਾਂ, ਜਿਸ ਦਿਨ ਉਹਦੇ ਮਤਲਬ ਕਿ ਬਾਲੀਵੁੱਡ ਦੀ ਵੀ ਜਿਹੜੀ ਹੈ ਟੌਪ ਦੀਆਂ ਫਿਲਮਾਂ ਆਈਆਂ।
ਹਾਂ, ਉਹ ਦੇਖੋ, ਉਹ ਵੀ ਉਹਦੇ ਬਰਾਬਰ ਫਿਲਮਾਂ ਆਈਆਂ ਨੇ। ਦੇਖੋ, ਗੋਲਡ ਆਈ, ਸਤਿਆਮੇਵ ਜੈਤੇ ਆਈ, ਇੱਕ ਫਿਲਮ ਪਹਿਲਾਂ ਹੀ ਆਲਰੇਡੀ ਹਿੱਟ ਚੱਲ ਰਹੀ ਸੀ, ਡਾਕੂਆਂ ਦਾ ਮੁੰਡਾ, ਔਰ ਉਹਦੇ ਬਾਵਜੂਦ ਇਸ ਫਿਲਮ ਨੇ ਕਿੰਨਾ ਬਿਜ਼ਨਸ ਕੀਤਾ। ਪਰ ਅਗਰ ਦੇਖਿਆ ਜਾਵੇ ਕੁਨੀਨ ਵਾਂਗੂ ਸ਼ੂਗਰ ਕੋਟਡ ਕਿੱਡਾ ਪਿਆਰਾ ਮੈਸੇਜ ਇਹਦੇ ਵਿੱਚ ਦਿੱਤਾ ਵੀ ਇੱਕ ਨਸ਼ੇੜੀ ਅਗਰ ਪਰਿਵਾਰ ਦੇ ਵਿੱਚ ਹੋ ਗਿਆ ਤਾਂ ਉਹਦੀ ਕੀ ਵਾਪਸ ਪਰਿਵਾਰ ਦੇ ਵਿੱਚ ਜਾਂ ਸਾਡੀ ਸੁਸਾਇਟੀ ਦੇ ਵਿੱਚ ਵਾਪਸੀ ਹੈ, ਪੋਸੀਬਲ ਹੈ, ਉਹ ਅਸੀਂ ਕਰਕੇ ਦਿਖਾਤੀ। ਕਿਹੜੇ ਕਿਹੜੇ ਸਾਧਨ ਨੇ, ਕਿਹੜੇ ਕਿਹੜੇ ਰੀਹੈਬਿਲਿਟੇਸ਼ਨ ਸੈਂਟਰ ਨੇ, ਔਰ ਕਿਹੜੇ ਕਿਹੜੀਆਂ ਸਿਚੁਏਸ਼ਨ ਨੇ, ਕਿਹੜੇ ਕਿਹੜੇ ਕਾਰਨ ਨੇ, ਔਰ ਕਿਹੜੇ ਕਿਹੜੇ ਤਰੀਕੇ ਨੇ ਜਿਹਦੇ ਸਦਕਾ ਅਸੀਂ ਉਹ ਬੱਚੇ ਨੂੰ ਮੋੜ ਕੇ ਆਪਣੇ ਪਰਿਵਾਰ 'ਚ ਲਿਆ ਸਕਦੇ ਹਾਂ।
ਇਸ ਫਿਲਮ ਦੇ ਵਿੱਚ ਕੋਈ ਹੋਰ ਕੋਈ ਨਿਵੇਕਲਾ ਦੱਸੋਗੇ ਦਰਸ਼ਕਾਂ ਨੂੰ?
ਨਿਵੇਕਲਾ ਬਸ ਜ਼ਿਆਦਾਤਰ ਐਂਟਰਟੇਨਮੈਂਟ, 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 ਕਾਮੇਡੀ। ਪਰ ਕਾਮੇਡੀ ਦੇ ਜ਼ਰੀਏ ਸਿਰਫ ਇੰਨਾ ਕੁ ਅਸੀਂ ਜ਼ਰੂਰ ਦਿਖਾਇਆ ਉੱਪਰ ਵੀ ਸਿਸਟਮ ਧਰਤੀ ਵਾਲਾ ਹੀ, ਉੱਪਰ ਅਸੀਂ ਜਿਹੜਾ ਡੈਮੋਕ੍ਰੇਸੀ ਵਾਲਾ ਉਹ ਅਸੀਂ ਸ਼ੁਰੂ ਕਰ ਲਿਆ। ਸੋ ਐਸੀ ਫਿਲਮ ਦੇਖਣ ਦੇ ਵਿੱਚ, ਕਿਉਂਕਿ ਮੇਰਾ ਕਿਰਦਾਰ 5 ਕੁ ਸੀਨ ਸੀ ਇਹਦੇ ਵਿੱਚ, 1.5 ਦਿਨ 'ਚ ਮੈਂ ਸੀਨ ਖਤਮ ਕਰਤੇ, ਔਰ ਫਿਲਮ ਦੇ ਵਿੱਚ ਇਸ ਤਰੀਕੇ ਨਾਲ ਡਿਸਟਰੀਬਿਊਟ ਹੋਏ ਹੋਏ ਨੇ ਕਿ ਐਂ ਲੱਗਦਾ ਕਿ ਫਿਲਮ ਦਾ ਮੈਂ ਇੱਕ ਮੇਜਰ ਪਾਰਟ।
ਜਿਸ ਤਰ੍ਹਾਂ ਆਪਣਾ ਤੁਸੀਂ 420 ਦੇ ਵਿੱਚ ਜਿਹੜੀ ਹੁਣ ਫਿਲਮ ਆਈ ਹੈ, ਉਹਦੇ ਵਿੱਚ ਇੱਕ ਨਿਵੇਕਲੀ ਜਿਹੀ ਭੂਮਿਕਾ ਨਿਭਾਈ, ਅਤੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਜਿਵੇਂ ਕਿ ਤੁਹਾਡੇ ਦਰਮਿਆਨ ਜਿਹੜੇ ਮੇਲ ਹੀ ਆਉਂਦੇ ਨੇ, ਫੀਮੇਲ ਨਹੀਂ ਆਉਂਦੇ?
<laughs> ਇਹ ਫਿਲਮ 'ਚ ਸਿਰਫ ਦੋ ਫਿਲਮਾਂ 'ਚ ਇੱਦਾਂ ਆਏ ਨੇ ਮੇਲ। ਇਹ ਪਹਿਲੀ 420 'ਚ ਆਈ ਸੀ, ਕਿਉਂਕਿ ਇਹ ਫਿਲਮ ਉਹਦਾ ਸੀਕੁਅਲ ਸੀਗਾ, ਨੈਚੁਰਲੀ ਸੀ, ਇਹਦੇ ਵਿੱਚ ਵੀ ਲੜਕੀਆਂ ਬਣਾਉਣੀਆਂ ਸੀ। ਜੇ ਲੜਕੀਆਂ ਬਣਾਉਣੀਆਂ ਸੀ ਤੇ ਆਸ਼ਕਾਨਾ ਸੁਭਾਅ ਫਿਰ ਸਾਨੂੰ ਮੰਨ ਲੈਂਦੇ ਆ ਉਹ। ਐਤਕੀ ਵੀ ਘੁੱਗੀ ਜੀ ਨੂੰ ਵੀ ਦੇਤਾ ਉਹ ਰੋਲ ਉੱਦਾਂ ਦਾ ਹੀ, ਅਤੇ ਨਾਲ ਮੇਰੇ ਨਾਲ ਵੀ ਇੱਦਾਂ ਦਾ ਰੋਲ ਦੇਤਾ। ਉਹਨਾਂ ਦੇ ਹਿੱਸੇ ਜੱਸੀ ਗਿੱਲ ਆ ਗਈ। ਪਹਿਲੀ ਫਿਲਮ ਦੇ ਵਿੱਚ ਮੇਰੀ ਬੁੱਗੀ ਬਿੰਨੂ ਢਿੱਲੋਂ ਬਣਿਆ ਸੀ, ਇਹਦੇ 'ਚ ਮੇਰਾ ਬੁੱਗਾ ਬਣ ਗਿਆ ਕਰਮਜੀਤ ਅਨਮੋਲ।
ਜਦ ਇਸ ਤਰ੍ਹਾਂ ਸੈੱਟ 'ਤੇ ਹੁੰਦੇ ਹੋ ਤਾਂ ਉਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ, ਮਨੋਰੰਜਨ ਰਹਿੰਦਾ ਜਾਂ ਕਿਤੇ ਟਾਈਮ 'ਤੇ ਸੀਰੀਅਸ ਹੋ ਕੇ ਵੀ ਇੱਧਰ ਨੂੰ ਆਉਂਦੇ ਫਿਰ?
ਦੇਖੋ ਭਾਜੀ, ਜਿਸ ਤਰ੍ਹਾਂ ਦਾ ਕਿਰਦਾਰ ਆ ਤੁਹਾਨੂੰ ਉਸ ਤਰ੍ਹਾਂ ਦਾ ਹੋਣਾ ਤਾਂ ਪੈਂਦਾ ਹੀ ਆ। ਗਿੱਪੀ ਜੀ ਨੇ ਇੱਕ ਬਹੁਤ ਅੱਛੀ ਗੱਲ ਕੀਤੀ ਸੀਗੀ ਕਿ ਜਦੋਂ ਮੈਂ ਅਰਦਾਸ ਫਿਲਮ ਦੀ ਸ਼ੂਟਿੰਗ ਕਰਦਾ ਸੀ ਤੇ ਮੈਂ ਇਸ ਤਰ੍ਹਾਂ ਦਾ ਮਾਹੌਲ ਆਪਣੇ ਆਲੇ ਦੁਆਲੇ ਸਿਰਜ ਦਿੰਦਾ ਸੀ ਕਿ ਕੋਈ ਬੰਦਾ ਅਲਾਊਡ ਨਹੀਂ ਹੁੰਦਾ ਸੀ ਮੇਰੇ ਕੋਲ ਆ ਕੇ ਕੋਈ ਜੋਕ ਸੁਣਾ ਦੇਵੇ, ਕੋਈ ਲਾਈਟਰ ਵੇਨ ਦੀ ਗੱਲ ਕਰ ਲਵੇ, ਕਿਉਂਕਿ ਮੈਂ ਆਪਣਾ ਇੱਕ ਮੈਂਟਲ ਲੈਵਲ ਉਹਦੇ ਵਿੱਚ ਖੋਭਿਆ ਹੋਇਆ ਸੀ ਕਿ ਮੈਂ ਇਹ ਤੋਂ ਉਰੇ ਪਰੇ ਨਾ ਜਾਵਾਂ ਜਦ ਤੱਕ ਮੇਰੀ ਫਿਲਮ ਦੀ ਸ਼ੂਟਿੰਗ ਚੱਲੀ। ਕਹਿੰਦਾ ਉਹਦਾ ਹੀ ਸਿੱਟਾ ਸੀ ਕਿ ਮੈਂ ਇੱਕ ਐਸੀ ਸੰਜੀਦਾ ਫਿਲਮ ਬਣਾਈ ਜਿਹਨੂੰ ਹਰ ਵਰਗ ਨੇ ਪਸੰਦ ਕੀਤਾ। ਇਸੇ ਤਰ੍ਹਾਂ ਜਿਹੜੀ ਸਾਡੀਆਂ ਫਿਲਮਾਂ ਕਾਮੇਡੀ ਮੂਵੀ ਹੁੰਦੀਆਂ ਨੇ, ਅਗਰ ਅਸੀਂ ਘਰੋਂ ਹੀ ਜਾਂ ਕਿਤੇ ਸਰਕਲ ਚੋਂ ਕਿਤੇ ਤੂੰ ਤੂੰ ਮੈਂ ਮੈਂ ਕਰਕੇ ਬਾਹਰ ਨਿਕਲੇ ਹਾਂ, ਅੰਦਰੋਂ ਸੜੇ ਭੁਜੇ ਬੈਠੇ ਹਾਂ, ਅਸੀਂ ਕਾਮੇਡੀ ਕਿੱਥੇ ਕ੍ਰੀਏਟ ਕਰ ਲਾਂਗੇ? ਸੋ ਐਸਾ ਇੱਕ ਐਟਮੋਸਫੀਅਰ ਕ੍ਰੀਏਟ ਹੋਣਾ ਚਾਹੀਦਾ ਇੱਕ ਕਲਾਕਾਰ ਲਈ, ਕਿਉਂਕਿ ਪਹਿਲਾਂ ਹੀ ਬਹੁਤ ਕੂਲ ਹੁੰਦੇ ਆ ਉਹ, ਤਾਂ ਐਸਾ ਉਹਨਾਂ ਨੂੰ ਵਾਤਾਵਰਨ ਚਾਹੀਦਾ ਵਾ ਜਿਹਦੇ ਵਿੱਚ ਉਹ ਅੱਛੇ ਤਰੀਕੇ ਨਾਲ ਕਾਮੇਡੀ ਕ੍ਰੀਏਟ ਕਰ ਸਕਣ।
ਅੱਛਾ, ਜਿਸ ਤਰ੍ਹਾਂ ਤੁਸੀਂ ਇੱਕ ਬਹੁਤ ਮਾਣ ਵਾਲੀ ਪੋਸਟ 'ਤੇ HDO ਤੁਸੀਂ ਹੈਗੇ ਹੋ, ਅਤੇ ਤੁਹਾਡੇ ਵਿਦਿਆਰਥੀਆਂ ਦਾ ਕਿੱਦਾਂ ਦਾ ਰਿਸਪੌਂਸ ਰਹਿੰਦਾ?
ਬਹੁਤ ਅੱਛਾ ਰਿਸਪੌਂਸ ਰਹਿੰਦਾ। ਹੁਣ ਤਾਂ ਮੇਰੇ ਕੋਲ ਐਡਮਿਨਿਸਟ੍ਰੇਸ਼ਨ ਪੋਸਟ ਆ ਐਜ਼ ਏ HOD ਆ, HOD, ਅਤੇ ਉਹਦੇ ਕਰਕੇ ਫਿਰ ਮੈਨੂੰ ਬਹੁਤੀਆਂ ਕਲਾਸਿਸ ਨਹੀਂ ਲੈਣੀਆਂ ਪੈਂਦੀਆਂ। ਪਰ ਪਹਿਲਾਂ ਜਦੋਂ ਮੈਂ ਕਲਾਸਿਸ ਵਗੈਰਾ ਲੈਂਦਾ ਹੁੰਦਾ ਸੀ, ਉਦੋਂ ਬੱਚਿਆਂ ਦੀ ਐਕਸਪੈਕਟੇਸ਼ਨ ਹੁੰਦੀ ਸੀ ਵੀ ਜਿਵੇਂ ਫਿਲਮਾਂ ਦੇ ਵਿੱਚ ਇੱਦਾਂ ਹੱਸਦੇ ਖੇਡਦੇ ਰਹਿੰਦੇ ਆ, ਆਤ ਊਤ ਕਰਦੇ ਰਹਿੰਦੇ ਆ, ਸ਼ਾਇਦ ਕਲਾਸ ਵਿੱਚ ਵੀ ਕਰ ਦੂੰ, ਪਰ ਕਲਾਸ ਵਿੱਚ ਤਾਂ ਮੈਂ ਸਿੱਧੇ ਕਰਕੇ ਰੱਖਦਾ ਹੁੰਦਾ।
ਕਦੇ ਕਦੇ ਕਿਤੇ ਫੇਸਬੁੱਕ 'ਤੇ ਜਾਂ ਕਿਤੇ ਉਹਨਾਂ ਨੇ ਇਸ 'ਤੇ ਤੁਹਾਡੀ ਕੋਈ ਪੋਸਟ ਦੇ ਉੱਤੇ ਕਮੈਂਟ ਕੀਤਾ ਹੋਵੇ?
ਕੀਤਾ ਹੁਣ ਪਿੱਛੇ ਰੀਸੈਂਟਲੀ ਕੋਈ ਫਿਲਮ ਦਾ ਇੱਕ ਵੀਡੀਓ ਕਲਿੱਪ ਪਾਇਆ, ਇੱਕ ਮੇਰੇ ਸਟੂਡੈਂਟ ਨੇ ਉਹਦੇ ਤੇ ਕਮੈਂਟ ਕੀਤਾ, ਕਹਿੰਦਾ ਦੇਖ ਹੁਣ ਕਿਵੇਂ ਹੱਥ ਊਤ ਕਰਨ ਲੱਗਿਆ, ਸਾਲਾ ਸਾਨੂੰ ਕਲਾਸ ਦੇ ਵਿੱਚ ਕੁਸਕਣ ਨਹੀਂ ਦਿੰਦਾ ਹੁੰਦਾ ਸੀ। ਉਹ ਚੀਜ਼ ਪੜ੍ਹ ਕੇ ਮੈਨੂੰ ਪਹਿਲਾਂ ਤਾਂ ਗੁੱਸਾ ਆਇਆ ਵੀ ਇਹ ਬੋਲਿਆ ਕਿਵੇਂ, ਫਿਰ ਬਾਅਦ ਦੇ ਵਿੱਚ ਮੈਨੂੰ ਲੱਗਿਆ ਯਾਰ ਅੱਛੀ ਗੱਲ ਆ ਵੀ ਉਹਦੀ ਗੱਲ ਤੋਂ ਇਹ ਲੱਗ ਰਿਹਾ ਵੀ ਮੈਂ ਉਧਰ ਵੀ ਆਪਣਾ ਟਾਈਮ ਜਸਟੀਫਾਈ ਕਰ ਰਿਹਾ, ਜ਼ਿੰਮੇਵਾਰੀ ਉਧਰ ਵੀ ਨਿਭਾ ਰਿਹਾ, ਔਰ ਜੇ ਮੈਂ ਪੜ੍ਹਾ ਰਿਹਾ ਅੱਛੇ ਤਰੀਕੇ ਨਾਲ ਪੜ੍ਹਾ ਰਿਹਾ।
ਨਹੀਂ, ਹਾਂ, ਤੁਸੀਂ ਜ਼ਿੰਮੇਵਾਰੀ ਉਧਰ ਵੀ ਨਿਭਾਈ।
ਸੋ ਮੈਨੂੰ ਅੱਛਾ ਲੱਗਿਆ ਉਸ ਦਾ ਕਮੈਂਟ। ਮੈਂ ਕਿਹਾ ਬੇਟੇ ਤੂੰ ਠੀਕ ਕਹਿ ਰਿਹਾ, ਹਰ ਇੱਕ ਚੀਜ਼ ਦਾ ਵਕਤ ਹੁੰਦਾ, ਸਮਾਂ ਹੁੰਦਾ। ਅਗਰ ਮੈਂ ਟੀਚਰ ਦਾ ਰੋਲ ਪਲੇ ਕਰ ਰਿਹਾ ਤਾਂ ਮੇਰੀ ਡਿਊਟੀ ਹੈ ਤੇ ਮੈਂ ਉਸ ਤਰ੍ਹਾਂ ਦਾ ਪੜ੍ਹਾਵਾਂ, ਅਗਰ ਮੈਂ ਇੱਕ ਕਾਮੇਡੀਅਨ ਦਾ ਕਰ ਰਿਹਾ ਤਾਂ ਮੇਰੀ ਡਿਊਟੀ ਹੈ ਕਿ ਮੈਂ ਤੁਹਾਨੂੰ ਮੇਕ you laugh.
ਬੇਟੇ ਪੁਖਰਾਜ ਬਾਰੇ ਵੀ ਕੋਈ ਖੁਲਾਸਾ ਕਰਨਾ ਚਾਹੋਗੇ?
ਪੁਖਰਾਜ ਦਾ ਹੁਣ ਇੱਕ ਵੈਬ ਸੀਰੀਜ਼ ਆ ਰਹੀ ਆ, ਯਾਰ ਜਿਗਰੀ ਕਸੂਤੀ ਡਿਗਰੀ, ਤੇ ਉਹਦੇ ਸਾਰੇ ਫਰੈਂਡਸ ਨੇ ਇਕੱਠੇ ਹੋ ਕੇ ਬਣਾਈ ਆ, ਕਿਉਂਕਿ ਉਹਨੇ ਬੀਟੈਕ ਕੀਤੀ ਹੈ ਫਿਲਮ ਮੇਕਿੰਗ ਤੇ ਟੈਲੀਵਿਜ਼ਨ ਪ੍ਰੋਡਕਸ਼ਨ ਦੀ। 5-6 ਫਿਲਮਾਂ ਕਰ ਚੁੱਕਿਆ, ਛੋਟੇ ਛੋਟੇ ਰੋਲ, ਔਰ ਸਭ ਤੋਂ ਜ਼ਿਆਦਾ ਉਹਦਾ ਰੋਲ ਗੋਲਕ ਬੁਗਨੀ ਬੈਂਕ ਦੇ ਬਟੂਆ ਵਿੱਚ ਕਾਲਾ ਮੋਬਾਈਲਾਂ ਵਾਲਾ ਜਿਹੜਾ ਬਲੂਟੁੱਥ ਕੰਨ ਨੂੰ ਲਾ ਕੇ ਪੁੱਠੇ ਸਿੱਧੇ ਡਾਇਲਾਗ ਬੋਲਦਾ ਰਹਿੰਦਾ, ਧਿਆਨ ਕਿਤੇ ਹੁੰਦਾ, ਡਾਇਲਾਗ ਕਿਤੇ ਬੋਲ ਦਿੰਦਾ। ਉਸ ਫਿਲਮ ਤੋਂ ਮੁਤਾਸਰ ਹੋ ਕੇ ਸਾਡੇ ਜਿਹੜੇ ਪ੍ਰੋਡਿਊਸਰ ਡਾਇਰੈਕਟਰਸ ਨੇ ਉਹਨੂੰ ਹੁਣ ਮੇਨ ਲੀਡ 'ਤੇ ਲੈ ਰਹੇ ਨੇ। ਅਕਤੂਬਰ ਵਿੱਚ ਉਹਦੀ ਫਿਲਮ ਅਸੀਂ ਇੰਗਲੈਂਡ ਸ਼ੂਟ ਕਰਨ ਜਾ ਰਹੇ ਹਾਂ ਪੁਖਰਾਜ।
ਕਿਆ ਬਾਤ ਹੈ, ਉਹਦੇ ਵਿੱਚ ਤੁਸੀਂ ਵੀ ਹੋਵੋਗੇ ਫਿਰ?
ਉਹਦੇ 'ਚ ਮੈਨੂੰ ਤਾਂ ਜੀ ਜਾਂ ਕੁੜੀ ਦਾ ਪਿਓ ਜਾਂ ਮੁੰਡੇ ਦਾ ਪਿਓ, ਉਹਦੇ 'ਚ ਮੈਨੂੰ ਹੀਰੋਇਨ ਦਾ ਪਿਓ ਬਣਾ ਰਹੇ ਨੇ।
ਨਹੀਂ, ਉਹ ਬਣੋਗੇ ਵੀ ਹੀਰੋ ਦੇ ਉੱਪਰ?
ਨਹੀਂ, ਹੀਰੋ ਦਾ ਨਹੀਂ ਬਣਾਇਆ ਜੀ, ਹੀਰੋਇਨ ਦਾ ਬਣਾਇਆ ਜੀ।
ਉਹ ਫਿਰ ਬੱਚਾ ਥੋੜ੍ਹਾ ਜਿਹਾ ਜਿਹੜਾ ਹੁੰਦਾ ਨਾ ਫਿਰ ਵੀ ਮੈਂ ਬਾਪ ਬਹੁਤ ਹੰਢਾ ਲਿਆ, ਹੁਣ ਇੱਧਰ ਇੱਧਰ ਹੰਢਾ ਕੇ ਵੇਖੋ। ਅੱਛਾ, ਤੇ ਹੋਰ ਇਸ ਫਿਲਮ ਦਾ ਬਾਰੇ ਜਿਹੜੀ ਤੁਹਾਡੀ 31 ਨੂੰ ਆ ਰਹੀ ਹੈ, ਮਰ ਗਏ ਲੋਕੋ ਬਾਰੇ?
ਬਸ ਮੈਂ ਮਰ ਗਏ ਲੋਕੋ ਫਿਲਮ ਬਾਰੇ ਇਹੀ ਕਹਿਣਾ ਚਾਹੂੰਗਾ ਕਿ ਬੜਾ ਅੱਛਾ ਕੰਸੈਪਟ ਗਿੱਪੀ ਜੀ ਨੇ ਚੁਣ ਕੇ ਇਹ ਫਿਲਮ ਤੁਹਾਡੇ ਲਈ ਪ੍ਰੋਡਿਊਸ ਕੀਤੀ ਹੈ। ਸਾਰੀ ਸਟਾਰ ਕਾਸਟ ਕੈਰੀ ਔਨ ਜੱਟਾ ਵਾਲੀ ਲਈ ਆ, ਔਰ ਉਹਦੇ ਡਾਇਲਾਗਸ ਔਰ ਉਹਦਾ ਕੰਸੈਪਟ, ਸਟੋਰੀ ਲਾਈਨ ਸਭ ਤੁਸੀਂ ਪਸੰਦ ਕਰੋਗੇ। ਉਮੀਦ ਆ ਕਿ ਤੁਸੀਂ ਇਸ ਫਿਲਮ ਨੂੰ ਬਹੁਤ ਪਿਆਰ ਦਿਓਗੇ। ਵਾਅਦਾ ਕਰਦੇ ਹਾਂ ਤੁਹਾਡੀ ਕਸੌਟੀ ਤੇ ਜ਼ਰੂਰ ਖਰੇ ਉਤਰਾਂਗੇ ਔਰ ਇੰਤਜ਼ਾਰ ਕਰਾਂਗੇ ਤੁਹਾਡਾ ਸਾਰਿਆਂ ਦਾ 31 ਅਗਸਤ 2018 ਨੂੰ ਸਿਨੇਮੇ ਘਰਾਂ 'ਚ।
ਇਹ ਸਨ ਜਸਵਿੰਦਰ ਭੱਲਾ ਜੀ, ਜੋ ਆਪਣੀ ਨਵੀਂ ਆ ਰਹੀ ਮੂਵੀ ਮਰ ਗਏ ਹੋਏ ਲੋਕੋ ਬਾਰੇ ਗੱਲ ਕਰ ਰਹੇ ਸਨ। ਅਸੀਂ ਅਜੀਤ ਗਰੁੱਪ ਵੱਲੋਂ ਤੇ Ajit TV ਵੱਲੋਂ ਭੱਲਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
Thank you Aujla Sahib, thank you, thank you.